ਮੈਂ ਪੁਨੀਤ ਗੋਇਲ, ਮੈਸਰਸ ਨੀਤ ਬ੍ਰਦਰਸ, ਸੈਕਟਰ ਇਕਹੱਤਰ। ਸਾਰੇ ਮੁਹਾਲੀ ਵਾਸੀਆਂ ਅਤੇ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀਆਂ ਲੱਖ ਲੱਖ ਵਧਾਈਆਂ।
ਮੈਂ ਜਸਵੀਰ ਕੌਰ ਐਟਲੀ, ਮੇਰੇ ਵੱਲੋਂ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ 'ਤੇ ਮੋਹਾਲੀ ਔਰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਮੈਂ ਰਜੇਸ਼ ਰਾਣਾ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ, ਪਿੰਡ ਤੜੌਲੀ ਤੇ ਮੋਹਾਲੀ ਦੇ ਵਸਨੀਕਾਂ ਨੂੰ ਪੰਦਰਾਂ ਅਗਸਤ ਤੇ ਆਜ਼ਾਦੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ ਆਰਤੀ, ਮੇਰੇ ਵੱਲੋਂ ਜੁਝਾਰ ਨਗਰ ਵਾਸੀਆਂ ਤੇ ਮੋਹਾਲੀ ਦੇ ਵਸਨੀਕਾਂ ਨੂੰ ਆਜ਼ਾਦੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ Rajinder Singh Dharamgarh, chairman O B C cell, ਜ਼ਿਲ੍ਹਾ ਕਾਂਗਰਸ ਕਮੇਟੀ ਮੋਹਾਲੀ, ਮੋਹਾਲੀ ਵਾਸੀਆਂ ਨੂੰ, ਸਮੂਹ ਭਾਰਤ ਵਾਸੀਆਂ ਨੂੰ ਪੰਦਰਾਂ ਅਗਸਤ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ।
ਮੈਂ ਮੱਖਣ ਸਿੰਘ, ਸਾਬਕਾ ਸਰਪੰਚ ਪਿੰਡ ਬਲੌਂਗੀ ਤੋਂ। ਮੈਂ ਆਪਣੇ ਵੱਲੋਂ ਪੰਦਰਾਂ ਅਗਸਤ 'ਤੇ ਪਿੰਡ ਬਲੌਂਗੀ ਨੂੰ, ਮੋਹਾਲੀ ਨਿਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਰਤਨ ਪ੍ਰੋਫੈਸ਼ਨਲ ਕਾਲਜ ਸੋਹਾਣਾ ਵਿਖੇ ਆਜ਼ਾਦੀ ਦਾ ਦਿਹਾੜਾ ਬੜੇ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਕੈਪਟਨ ਆਰ ਐਸ ਪਠਾਨੀਆ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਸਾਬਕਾ ਕੌਂਸਲਰ ਸ਼੍ਰੀ ਅਸ਼ੋਕ ਝਾਅ ਅਤੇ ਕਾਲੀ ਚਰਨ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਕਾਲਜ ਦੇ ਐਮਡੀ ਸ੍ਰੀ ਸੁੰਦਰ ਲਾਲ ਅਗਰਵਾਲ ਨੇ ਆਏ ਹੋਏ ਮਹਿਮਾਨਾਂ ਦਾ ਸਨਮਾਨ ਕੀਤਾ। ਪੇਸ਼ ਹੈ ਇੱਕ ਰਿਪੋਰਟ।
ਆਜ਼ਾਦੀ ਦਾ ਦਿਹਾੜਾ ਮਨਾ ਰਹੇ, ਉੱਥੇ ਅਸੀਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਯਾਦ ਕਰ ਰਹੇ ਹਾਂ। ਨਾਲ ਹੀ ਅਸੀਂ ਪਗੜੀ ਸੁਭਾਅ ਜੱਟਾ ਸਰਦਾਰ ਅਜੀਤ ਸਿੰਘ ਦੀ ਸ਼ਹੀਦੀ ਨੂੰ ਵੀ ਯਾਦ ਕਰ ਰਹੇ ਹਾਂ। ਉਹਨਾਂ ਦੇ ਨਾਲ ਹੀ ਅਸੀਂ ਸਰਦਾਰ ਕਰਨੈਲ ਸਿੰਘ ਕਿਸੜੂ, ਇਹਨਾਂ ਨੂੰ ਵੀ ਅਸੀਂ ਯਾਦ ਕਰ ਰਹੇ ਹਾਂ, ਨਮਨ ਕਰਦੇ ਹਾਂ ਐਸੇ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦੇ ਇਸ ਪੈਂਡੇ ਤੇ ਲੈ ਖੜਾ ਕੀਤਾ। ਆਜ਼ਾਦੀ ਮੇਰੇ ਹਿਸਾਬ ਨਾਲ ਵਿਚਾਰਾਂ ਦੀ ਹੋਣੀ ਚਾਹੀਦੀ ਹੈ, ਬਾਰਡਰਾਂ ਤੇ ਰੋਕ ਕੇ ਆਜ਼ਾਦੀ ਨਹੀਂ ਮਿਲਦੀ। ਆਜ਼ਾਦੀ ਵਿਚਾਰਾਂ ਦੀ, ਖੁੱਲੀ ਵਿਚਾਰਾਂ ਦੀ ਆਜ਼ਾਦੀ ਹਮੇਸ਼ਾ ਹੋਣੀ ਚਾਹੀਦੀ ਹੈ। ਮੈਂ ਪੰਜਾਬ ਦਾ ਪੁੱਤ ਹਾਂ, ਪੰਜਾਬ ਦੀ ਗੱਲ ਕਰਾਂਗਾ ਔਰ ਹਮੇਸ਼ਾ ਪੰਜਾਬੀਅਤ ਔਰ ਪੰਜਾਬੀਅਤ ਨੂੰ ਹੀ ਮੈਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੈਂ ਪ੍ਰਮੋਟ ਕੀਤਾ ਹੈ। ਜਿੰਨੀ ਵਾਰ ਵੀ ਮੈਂ ਇਸ ਫੰਕਸ਼ਨ ਤੇ ਆਇਆ, ਹਰ ਵਾਰੀ ਮੈਂ ਇਹੀ ਕਹਿੰਦਾ ਕਿ ਮੈਂ ਪੰਜਾਬੀ 'ਚ ਹੀ ਗੱਲ ਕਰਾਂਗਾ, ਕਿਉਂਕਿ ਮੈਂ ਪੰਜਾਬ ਦਾ ਪੁੱਤ ਹਾਂ। ਇਸ ਕਰਕੇ ਮੈਂ ਜਿੰਨੀਆਂ ਵੀ ਸਰਕਾਰਾਂ ਨੇ, ਚਾਹੇ ਸਟੇਟ ਦੀ ਸਰਕਾਰ ਹੈ, ਕੈਪਟਨ ਸਾਹਿਬ ਬੈਠੇ ਨੇ, ਅਕਾਲੀ ਭਾਜਪਾ ਸਰਕਾਰ ਦੇ ਚੇਅਰਮੈਨ ਰਹੇ ਨੇ, ਹੋਰ ਬਹੁਤ ਬਹੁਤ ਵੱਡੇ ਅਹੁਦੇ ਤੇ ਰਹੇ ਨੇ, ਪਰ ਮੇਰੇ ਤਾਂ ਬੜੇ ਭਾਈ ਸਾਹਿਬ ਨੇ। ਮੈਂ ਇਹਨਾਂ ਨਾਲ ਵਿਚਾਰਾਂ ਦੀ ਸਾਂਝ ਹਮੇਸ਼ਾ ਪਾਉਂਦਾ ਰਹਿੰਦਾ ਹਾਂ, ਚਾਹੇ ਫੋਨ ਜ਼ਰੀਏ, ਚਾਹੇ ਨਿੱਜੀ ਤੌਰ ਤੇ।
ਸੋ ਵਿਚਾਰਾਂ ਦੀ ਸਾਂਝ ਹੋਣੀ ਚਾਹੀਦੀ ਹੈ, ਵਿਚਾਰਾਂ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਇਹ ਨਹੀਂ ਹੁੰਦਾ ਕਿ ਬਾਰਡਰਾਂ ਤੇ ਤੁਸੀਂ ਰੋਕ ਲਓ ਤੇ ਅਸੀਂ ਅਸੀਂ ਵਿਚਾਰਾਂ ਦੀ ਗੱਲ ਵੀ ਨਾ ਕਰੀਏ। ਸੋ ਸਾਨੂੰ ਅਸੀਂ ਇਸ ਇਸ ਗੱਲ ਤੇ ਸੋਚਣਾ ਬਣਦਾ ਸਾਡਾ ਕਿ ਸਾਨੂੰ ਕਿੰਨੀ ਕੁ ਆਜ਼ਾਦੀ ਹੈ। ਦੂਸਰੀ ਆਜ਼ਾਦੀ ਤੁਸੀਂ ਤੁਹਾਡੇ ਮੋਬਾਈਲਾਂ ਨੇ ਖੋਹ ਲਈ। ਅੱਜ ਸਭ ਤੋਂ ਵੱਡੀ ਜ਼ਰੂਰਤ ਜਿਹੜੀ ਹੈ, ਮੋਬਾਈਲ ਤੋਂ ਆਜ਼ਾਦ ਹੋਣ ਦੀ ਜ਼ਰੂਰਤ ਹੈ ਮੇਰੇ ਹਿਸਾਬ ਦੇ ਨਾਲ। ਇਹ ਕਮਰੇ ਚਾਰ ਪੰਜ ਫੈਮਿਲੀ ਮੈਂਬਰ ਬੈਠੇ ਆ, ਸਾਰੇ ਆਪਣੇ ਆਪਣੇ ਫੋਨਾਂ ਤੇ ਲੱਗੇ ਆ, ਕੋਈ ਕਿਸੇ ਨਾਲ ਵਿਚਾਰ ਵੀ ਨਹੀਂ ਕਰਦਾ। ਸੋ ਇਹ ਇਸ ਇਸ ਵੱਲ ਵੀ ਧਿਆਨ ਦਿਓ। ਬਹੁਤਾ ਸਮਾਂ ਨਹੀਂ ਲਵਾਂਗਾ ਮੈਂ, ਕਿਉਂਕਿ ਪਹਿਲੇ ਹੀ ਕੈਪਟਨ ਸਾਹਿਬ ਨੇ ਦੋ ਵਾਰੀ ਕਹਿ ਚੁੱਕੇ ਨੇ, ਇਹਨਾਂ ਨੇ ਗਾਹਾਂ ਵੀ ਗੜ੍ਹਸ਼ੰਕਰ ਇੱਕ ਫੰਕਸ਼ਨ ਤੇ ਜਾਣਾ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ, ਮੇਰੇ ਇੱਕ ਸੱਦੇ ਤੇ, ਇੱਕ ਬੋਲ ਤੇ ਆਏ ਔਰ ਸਾਡਾ ਫੰਕਸ਼ਨ ਇਹਨਾਂ ਨੇ ਇੰਜੋਏ ਕੀਤਾ, ਅਟੈਂਡ ਕੀਤਾ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਰਤਨ ਗਰੁੱਪ ਆਫ ਇੰਸਟੀਟਿਊਟਸ ਦਾ ਰਿਣੀ ਹੈ ਕਿ ਉਹਨਾਂ ਨੇ ਮੈਨੂੰ ਬੁਲਾ ਕੇ ਇੰਨਾ ਮਾਣ ਬਖਸ਼ਿਆ। ਬੇਸਿਕਲੀ ਇਹ ਜਿਹੜਾ ਪੰਦਰਾਂ ਅਗਸਤ ਆਜ਼ਾਦੀ ਦਾ ਦਿਨ ਜਾਂ ਰਿਪਬਲਿਕ ਡੇ ਅਸੀਂ ਮਨਾਉਂਦੇ ਹਾਂ, ਉਹਦਾ ਮੇਨ ਮਕਸਦ ਇਹ ਹੈ ਕਿ ਜਿਹੜੇ ਸਾਡੇ ਆਜ਼ਾਦੀ ਘੁਲਾਟੀਆਂ ਨੇ ਕੁਰਬਾਨੀਆਂ ਦਿੱਤੀਆਂ, ਲੋਕਾਂ ਨੇ ਜਾਨਾਂ ਵਾਰੀਆਂ, ਉਹਨਾਂ ਨੂੰ ਅਸੀਂ ਯਾਦ ਰੱਖੀਏ ਅਤੇ ਅੱਜ ਦੇ ਬੱਚਿਆਂ 'ਚ ਇਹ ਜਜ਼ਬਾ ਕਾਇਮ ਰਹੇ। ਜਿੰਨੇ ਵੀ ਅੱਜ ਬੱਚੇ ਆ, ਇਹਨਾਂ ਨੇ ਉਹ ਦਿਨ ਨਹੀਂ ਦੇਖੇ, ਇਹ ਇਮੈਜਿਨ ਵੀ ਨਹੀਂ ਕਰ ਸਕਦੇ ਕਿ ਅਸੀਂ ਕਿਸ ਰਸਤੇ 'ਤੇ ਨਿਕਲ ਕੇ ਅਤੇ ਕਿਸ ਤਰ੍ਹਾਂ ਇੱਥੇ ਤੱਕ ਪੁੱਜੇ ਹਾਂ। ਇਹ ਆਜ਼ਾਦੀ ਨੂੰ ਬਰਕਰਾਰ ਕਰਨ ਲਈ ਉਹਨਾਂ ਲਈ ਇਹ ਭਾਵਨਾ ਭਰਨੀ, ਹਰ ਸਾਲ ਇਹਨੂੰ ਅੱਛੀ ਤਰ੍ਹਾਂ ਮਨਾਉਣਾ, ਬੱਚਿਆਂ 'ਚ ਜਾਗਰਤੀ ਪੈਦਾ ਕਰਨਾ ਸਾਡਾ ਫਰਜ਼ ਬਣਦਾ, ਤਾਂ ਹੀ ਕੋਈ ਕੌਮ ਜਿੰਦਾ ਰਹਿੰਦੀ ਹੈ ਅਤੇ ਦੇਸ਼ ਤਰੱਕੀ ਕਰਦਾ।
ਕਿਵੇਂ ਦੇਖਦੇ ਹੋ, ਅੱਜ ਕੱਲ੍ਹ ਜ਼ਿਆਦਾਤਰ ਨੌਜਵਾਨ ਦਸਵੀਂ ਬਾਰ੍ਹਵੀਂ ਕਰਦੇ ਆ, ਬਾਹਰ ਨੂੰ ਭੱਜਦੇ ਜਾਂਦੇ ਆ, ਉਹਨਾਂ ਨੂੰ ਚਾਹੀਦਾ ਆਪਣੇ ਦੇਸ਼ ਨਾਲ ਜੁੜਨ।
ਇਹ ਇੱਕ ਡਿਫਰੈਂਟ ਮਸਲਾ। ਮੈਂ ਸਮਝਦਾ ਕਿ ਅਮੂਮਨ ਜਿਹੜੇ ਬੱਚੇ ਬਾਹਰ ਜਾ ਰਹੇ ਆ, ਪਹਿਲੋਂ ਇੱਕ ਵੇਲੇ ਹੋਇਆ ਸੀ ਬ੍ਰੇਨ ਡਰੇਨ, ਉਦੋਂ ਪੜ੍ਹੇ ਲਿਖੇ ਬੱਚੇ ਡਾਕਟਰੀ ਕਰਕੇ ਜਾਂ ਇੰਜੀਨੀਅਰਿੰਗ ਕਰਕੇ ਉਹ ਬਾਹਰ ਭੱਜਦੇ ਸੀ ਕਿ ਉੱਥੇ ਤਨਖਾਹਾਂ ਜ਼ਿਆਦੀਆਂ ਜਾਂ ਉਹਨਾਂ ਦਾ ਪੋਟੈਂਸ਼ੀਅਲ ਜ਼ਿਆਦਾ। ਪਰ ਹੁਣ ਜਿਹੜੇ ਸਾਡੇ ਬੱਚੇ ਜਾ ਰਹੇ ਆ, ਇੱਕ ਤਾਂ ਬੜੀ ਕੁਰੀਤੀ ਸਾਡੇ ਸਮਾਜ 'ਚ ਆ ਗਈ ਹੈ ਨਸ਼ਿਆਂ ਦੀ। ਕੱਲ੍ਹ ਵੀ ਅਸੀਂ ਗੱਲ ਕਰ ਰਹੇ ਸੀ ਕਿ ਕਿਸੇ ਵੇਲੇ ਨਸ਼ਾ ਸੀ ਸਿਗਰਟ ਪੀ ਲਈ ਜਾਂ ਭੰਗ ਪੀ ਲਈ। ਹੁਣ ਤਾਂ ਇੰਨੇ ਕੁ ਨਸ਼ੇ ਚੱਲ ਪਏ ਆ ਜਿਹਦਿਆਂ ਨਾਲ ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਇੱਕ ਤਾਂ ਸਾਨੂੰ ਇਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਪਏਗਾ। ਬਾਕੀ ਇਹਨਾਂ ਨੂੰ ਮੋਟੀਵੇਸ਼ਨ ਸਰਕਾਰ ਕਰ ਰਹੀ ਹੈ ਕਿਸੇ ਹੱਦ ਤੱਕ ਕਿ ਉਹਨਾਂ ਨੂੰ ਅਸੀਂ ਓਪਰਚੁਨਿਟੀਜ਼ ਦਈਏ ਕਿ ਉਹ ਪੜ੍ਹਨ ਅਤੇ ਇੱਥੇ ਹੀ ਬੜੀਆਂ ਨੌਕਰੀਆਂ ਹੈਗੀਆਂ ਜਿਹੜਾ ਉਹ ਕਰਨ। ਇਹ ਜਿਹੜੀ ਭੇਡ ਚਾਲ ਚੱਲੀ ਆ ਕਿ ਬਾਹਰ ਨੂੰ ਭੱਜਦੇ ਆ, ਉਹਨਾਂ ਕੰਟਰੀਆਂ 'ਚ ਜਦੋਂ ਲੇਬਰ ਦੀ ਪ੍ਰੋਬਲਮ ਹੁੰਦੀ ਆ, ਉਹ ਥੋੜ੍ਹੀ ਐਂਟਰੀ ਸੁਖਾਵੀਂ ਕਰ ਦਿੰਦੇ ਆ ਅਤੇ ਸਾਡੇ ਬੱਚੇ ਉੱਥੇ ਜਾ ਕੇ ਵੀ ਬੜੇ ਤੰਗ ਹੁੰਦੇ ਆ। ਕਈ ਵਾਰ ਅਸੀਂ ਆਪਣੇ WhatsApp 'ਤੇ ਦੇਖਦੇ ਹਾਂ, ਉਹ ਇੱਕ ਦੂਸਰੇ ਨੂੰ ਟਿੱਚਰਾਂ ਕਰ ਰਹੇ ਵੀ ਉੱਥੇ ਤੂੰ ਲੰਬੜਦਾਰ ਸੀ, ਤੇਰੀ ਇੰਨੀ ਜ਼ਮੀਨ ਸੀ, ਇੱਥੇ ਦੇਖ ਤੂੰ ਕੀ ਕੰਮ ਕਰ ਰਿਹਾ। ਅਤੇ ਇਹ ਸਾਨੂੰ ਜਾਗਰਤੀ ਇਹ ਵੀ ਬੱਚਿਆਂ 'ਚ ਲਿਆਉਣੀ ਚਾਹੀਦੀ ਹੈ ਕਿ ਸਾਡੇ ਇੱਥੇ ਕੋਈ ਐਂਡ ਨਹੀਂ ਹੈ। ਜਿਹੜੇ ਬੱਚੇ ਲਾਇਕ ਹੈ, ਜਿਹੜੇ ਡਿਜ਼ਰਵ ਕਰਦੇ ਆ, ਬਹੁਤ ਨੌਕਰੀਆਂ ਹਨ, ਮਿਹਨਤ ਦੀ ਲੋੜ ਹੈ, ਥੋੜ੍ਹੀ ਮੋਟੀਵੇਸ਼ਨ ਦੀ ਲੋੜ।
ਅਗਨੀਵੀਰ ਦੀ ਭਰਤੀ ਨੂੰ ਲੈ ਕੇ ਕਾਫੀ ਜਿਹੜੇ ਅ, ਸਵਾਲ ਖੜ੍ਹੇ ਹੁੰਦੇ ਨੇ, ਕਿਵੇਂ ਦੇਖਦੇ ਹੋ?
ਅਗਨੀਵੀਰ 'ਚ ਬੜਾ ਕੰਟਰਾਸਟ ਹੋਇਆ ਜੀ। ਜੇ ਮੈਂ ਜਾਤੀ ਤੌਰ 'ਤੇ ਮੈਨੂੰ ਪੁੱਛੋ ਤਾਂ ਮੈਂ ਇਹਨੂੰ ਫੇਵਰ ਕਰਦਾ ਕਿ ਇੱਕ ਬੱਚਾ ਜਿਹਨੂੰ ਨੌਕਰੀ ਨਹੀਂ ਮਿਲ ਰਹੀ, ਉਹ ਵਿਹਲਾ ਘੁੰਮ ਰਿਹਾ, ਉਹਨੂੰ ਅਗਨੀਵੀਰ ਯੋਜਨਾ ਦੇ ਤਹਿਤ ਭਰਤੀ ਕੀਤਾ ਜਾਂਦਾ। ਉਹਦੇ ਵਿੱਚੋਂ ਕਾਫੀ ਪਰਸੈਂਟੇਜ ਉੱਥੇ ਅਬਜ਼ਰਵ ਕੀਤੀ ਜਾਏਗੀ ਅਤੇ ਜਿੰਨੇ ਸਾਡੀ ਪੈਰਾਮਿਲਟਰੀ ਫੋਰਸਿਸ ਹੈ, ਸਟੇਟ ਲੈਵਲ 'ਤੇ ਨੌਕਰੀਆਂ ਉਹਨਾਂ ਨੂੰ ਸੁਰੱਖਿਅਤ ਕੀਤੀਆਂ ਗਈਆਂ। ਜਦੋਂ ਉਹ ਉੱਥੇ ਉਹਦੀ ਨੌਕਰੀ ਜਾਰੀ ਰਹੇਗੀ, ਜੇ ਕਿਸੇ ਨੂੰ ਆਉਣਾ ਵੀ ਪੈਂਦਾ ਤਾਂ ਉਹ ਪੱਚੀ ਤੀਹ ਲੱਖ ਰੁਪਇਆ ਲੈ ਕੇ ਆਏਗਾ। ਉਹ ਇੱਕ ਚੰਗਾ ਅਮਾਊਂਟ ਹੈ ਜਿਹਦੇ ਨਾਲ ਉਹ ਕੋਈ ਨਾ ਕੋਈ ਆਪਣੀ ਦੁਬਾਰਾ ਕੰਮ ਜਾਂ ਬਿਜ਼ਨਸ ਸ਼ੁਰੂ ਕਰ ਸਕਦਾ। ਮੈਂ ਆਪਣੀ ਗੱਲ ਕਰਾਂਗਾ, ਬੀਇੰਗ ਏ ਸ਼ੋਰਟ ਸਰਵਿਸ ਅਫਸਰ, ਦਸ ਸਾਲ ਬਾਅਦ ਆਏ। ਤੁਸੀਂ ਹੈਰਾਨ ਹੋਵੋਗੇ ਕਿ ਮੈਨੂੰ ਦਸ ਸਾਲ ਬਾਅਦ ਗ੍ਰੈਚੁਟੀ ਦਸ ਹਜ਼ਾਰ ਮਿਲੀ ਅਤੇ ਅਸੀਂ ਸੜਕ 'ਤੇ ਆ ਜਾਂਦੇ ਹਾਂ। ਉਦੋਂ ਤੱਕ ਵਿਆਹ ਹੋ ਜਾਂਦਾ, ਦੋ ਤਿੰਨ ਬੱਚੇ ਹੁੰਦੇ ਆ ਅਤੇ ਉਦੋਂ ਕਿਸੇ ਨੇ ਸਾਡਾ ਅੱਜ ਤੱਕ ਵੀ ਸ਼ੋਰਟ ਸਰਵਿਸ ਦਾ ਉਹੀ ਹਾਲ ਹੈ, ਉਹਦਾ ਕਿਸੇ ਨੇ ਮਸਲਾ ਨਹੀਂ ਉਠਾਇਆ। ਇਹ ਅਗਨੀਵੀਰ ਤਾਂ I feel ਕਿ ਇਹ ਬੈਟਰ ਹੈਗੀ ਆ ਪ੍ਰੈਪੋਜੀਸ਼ਨ ਸ਼ੋਰਟ ਸਰਵਿਸ ਅਫਸਰ ਤੋਂ ਵੀ। ਅਤੇ ਇਹ ਸਿਰਫ ਆਪੋਜੀਸ਼ਨ ਪਾਰਟੀਆਂ ਜਿਹੜੀਆਂ ਹੈਗੀਆਂ, ਇਹ ਬਗੈਰ ਡਿਟੇਲ 'ਚ ਗਏ ਉਹਨੂੰ ਪੋਲੀਟੀਕਲ ਰੰਗ ਦਿੰਦੀਆਂ। ਅਗਨੀਵੀਰ ਬੜੀ ਅੱਛੀ ਯੋਜਨਾ, ਬੱਚੇ ਉੱਥੇ ਰਹਿਣਗੇ, ਜਿਹੜੇ ਆ ਜਾਣਗੇ ਦੂਸਰੇ ਜੋਬ 'ਚ ਲੱਗ ਜਾਣਗੇ, ਨਹੀਂ ਹੋਣਗੇ ਤਾਂ ਇੰਨੇ ਕੁ ਪੈਸੇ ਲੈ ਆਉਣਗੇ ਅਤੇ ਉਹ ਆਪਣਾ ਕਾਰੋਬਾਰ ਸ਼ੁਰੂ ਕਰ ਸਕਦੇ।
देखिए, आज़ादी की आज अठहत्तरवीं जयंती रतन प्रोफेशनल कॉलेज में बहुत ही धूमधाम से मनाया गया, जिसमें कि मुख्य मेहमान कैप्टन साहब पठानिया जी थे और स्कूल के बच्चे, प्रिंसिपल और यहाँ के एमडी सुंदरलाल जी और काफ़ी अतिथिगण यहाँ पर मौजूद थे और उनके जगह पर बहुत ही शहीदों को याद किया गया और शहीदी के ऊपर में गाना प्रस्तुत किया गया और इसके बाद जो है सो रंगारंग पंजाब के कल्चरल प्रोग्राम भी इस इस मौके पर किया गया। मेघालय, मणिपुर का जो है सो कल्चरल प्रोग्राम भी का, का भी यहाँ पर प्रस्तुति किया गया और लोगों ने काफ़ी एंजॉय किया और उन सभी शहीदों को नमन किया जिन्होंने आज़ादी के पंद्रह अगस्त उन्नीस सौ सैंतालीस को देश आज़ाद करना कराने में अपनी अहम भूमिका निभाई और अपने प्राणों का न्यौछावर कर दिया। देखिए, किसी भी धर्म, किसी भी देश की संस्कृति है ना, उसके संस्कृति न छीने, इसलिए आज़ादी के इस मौके पर तरह तरह के कल्चरल प्रोग्राम इसीलिए किया रखा जाता है कि इस हर आदमी अपने कल्चरल प्रोग्राम से जुड़ा रहे और लोगों को याद रहे कि हमारा भी एक कल्चर है और एक जगह पर इकट्ठे होकर के हम लोग सभी हिंदुस्तानी, सभी सभी भारतवासी इस पंद्रह अगस्त जो है वो मनाते हैं, आज़ादी की सालगिरह मनाते हैं और हम वीरों को, सभी शहीदों को जिन्होंने उस टाइम कुर्बानियाँ दी, शहीदी दी, उनको हम याद करते हैं।
आज स्वतंत्रता दिवस के अठहत्तरवें जो आज हम लोग स्वतंत्रता दिवस आज मना रहे हैं और आज मैं अपने आप को सौभाग्यशाली समझता हूँ कि मुझे जो एक्स एम सी साहब ने बोला कि चलिए आज चलते हैं रतन प्रोफेशनल कॉलेज, तो यहाँ के जो चेयरमैन साहब हैं माननीय सुंदर लाल जी, तो ऑलरेडी वो राष्ट्रवादी विचार के हैं। मेरा यहाँ पे आना हुआ, यहाँ पे कैप्टन पठानिया साहब के विचार सुना, बैद साहब के विचार सुना और यहाँ पे जितने भी सारे स्टूडेंट हमारे भाई हैं, बहन हैं, उन सब के विचारों को सुना और देखा। बड़ा अच्छा लगता है कि ऐसे कॉलेज में आना और ऐसे जो कॉलेज के फाउंडर हैं, जो कॉलेज के चेयरमैन साहब हैं, उनके विचार राष्ट्र के प्रति इतने उत्तम हैं और यहाँ के स्टूडेंट के अंदर अपने देश के प्रति इतना सम्मान, इतना प्यार है और इतने अच्छे अच्छे कार्यक्रम करना चाहते हैं, क्योंकि राष्ट्र तभी मजबूत होगा जब आप सबके अंदर राष्ट्र की जो भावना हो वो मजबूत होगी। तो हम सबका दायित्व है, जो भी यहाँ पे नर्सिंग के स्टूडेंट हैं, जो बहनें हैं, जो भाई हैं, जो जो अपने अपने प्रोफेशन में यहाँ पर अपनी तैयारी कर रहे हैं, तो जब भी आपको मौका मिले यहाँ से निकल के समाज में जब आप काम करें, कहीं पे आप जहाँ भी जॉब करें आप लोग सब, आप सबका भविष्य उज्जवल हो। लेकिन इस उज्जवल भविष्य के साथ आप सब हमेशा जब भी आपको मौका मिले अपनी राष्ट्र की सेवा करने का और अपने समाज में जो भी आप लोग समर्पण कर सकते हैं समर्पण करने का, उसके लिए आप लोग अपने आप को जरूर तैयार कीजिएगा, क्योंकि राष्ट्र तभी मजबूत होगा, ये अपना भारत अखंड भारत तभी बनेगा जब आप सबके विचार अखंड बनेंगे।
देखिए, रतन ग्रुप ऑफ इंस्टीट्यूशन पिछले कई वर्षों से समाज की सेवा में लगा हुआ है। हमारे यहाँ पर बीएड में इस प्रोग्राम को मनाया जाना हमारे लिए बड़े गर्व का विषय है और आने वाले समय में भी हमारे चेयरमैन श्री सुंदरलाल अग्रवाल जी के मार्गदर्शन में जिस भी तरह के सांस्कृतिक कार्यक्रम, राष्ट्रीय कार्यक्रम आयोजित होते रहे, पहले भी हैं और आने वाले समय में भी रहेंगे। इनसे बच्चों को भी दिशा मिलती है, हमें मोटिवेशन मिलता है, आपका सहयोग हमें हर स्तर पर मिलता है। मैं इनका धन्यवादी भी हूँ। और समाज के लिए भी सबसे बड़ी बात यह है कि ये कार्यक्रम यदि हो रहे हैं तो बच्चों में राष्ट्रीयता का भाव भी बना रहता है। आज के बच्चे मटेरियलिस्टिक दुनिया का हिस्सा बन चुके हैं, परंतु राष्ट्रीयता यदि उनमें जीवित रखनी है तो इन कार्यक्रमों का लगातार होना बहुत ज़रूरी है। आज के इस सफल कार्यक्रम के लिए मैं रतन ग्रुप ऑफ इंस्टीट्यूशन की तरफ से पूरे भारतवर्ष को अठहत्तरवीं स्वतंत्रता दिवस की हार्दिक शुभकामनाएं भी देता हूं और हमारे चेयरमैन साहब का भी हार्दिक धन्यवाद करता हूं कि हमें ये अपॉर्चुनिटी दी और आगे भी इनका आशीर्वाद हम पर बना रहेगा। इन्हीं शब्दों के साथ जय हिंद।
सर, जैसे कि रतन प्रोफेशनल कॉलेज एक प्रोफेशनल कॉलेज है और यहाँ पर मतलब बहुत अलग अलग जगह से स्टूडेंट है, कोई नॉर्थ ईस्ट से, कोई कश्मीर से, कोई अलग अलग जगह से हिंदुस्तान के।
जी।
तो इनको आपस में अगर ऐसे कार्यक्रम होते हैं, एक दूसरे के संस्कृति से भी मतलब जुड़ने का मौका मिलता है, इनमें राष्ट्र भावना मिलता है, आपस में प्यार भी बढ़ता है।
जी भाई साहब, आज आपने कार्यक्रम में भी देखा होगा कि हमारे नॉर्थ ईस्ट के बच्चों ने भी अपना प्रेजेंटेशन दिया, अपनी सांस्कृतिक पृष्ठभूमि दिखाई, लाचित बड़फूकन का इतिहास बताया। पंजाब की बात करें, पंजाब के अंदर मैं बैठा हूँ, यहाँ का तो होना ही था, हरियाणवी, हिमाचली, जम्मू कश्मीर तक के विद्यार्थियों ने अपना प्रस्तुतिकरण दिया। ये राष्ट्रीयता की भावना को बढ़ाने के लिए एक सही मंच है और इससे नेशनल इंटीग्रिटी मिलती है, सांस्कृतिक आदान प्रदान होता है, हम दोनों एक दूसरे के कल्चर को समझते हैं और जब हमारे लोग दूसरे स्थानों पर जाते हैं और दूसरे स्थान के लोग यहाँ पर आते हैं तो एक अपनेपन का भाव पैदा होता है। इसलिए मेरा मानना यह है कि रतन ग्रुप ऑफ इंस्टीट्यूशन इसमें बहुत अच्छा काम कर रहा है और आने वाले समय में इसी तरह की गतिविधियाँ और कार्यक्रम हमारे यहाँ चलते रहेंगे।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।